ਇਹ ਸੰਦੀਪ ਸਿੰਘ ਨੂੰ ਜਿਹੜਾ ਪਟਿਆਲਾ ਜੇਲ੍ਹ ਵਿੱਚ ਜੋ ਘਟਨਾ ਵਾਪਰੀ ਸੀ, ਉਸ ਸੰਬੰਧੀ ਪੇਸ਼ ਕੀਤਾ ਗਿਆ ਸੀ। ਅੱਜ ਇਹ ਪੇਸ਼ ਤਾਂ ਕੀਤਾ ਗਿਆ। ਅੱਜ ਸੰਦੀਪ ਸਿੰਘ ਦੀ ਜਿਹੜੀ ਇੰਨਾ ਚਿਰ ਹੋ ਗਿਆ ਘਟਨਾ ਵਾਪਰੀ, ਅਰੈਸਟ ਹੀ ਅੱਜ ਪਵਾਈ ਗਈ ਹੈ। ਬੇਸਿਕਲੀ ਜਿਹੜੀ ਕੇਸ ਦੀ ਪੈਰਵਾਈ ਅੱਜ ਤੋਂ ਸ਼ੁਰੂ ਹੋਣੀ ਹੈ, ਨਾ ਕਿ ਜਿਹੜਾ ਕੇਸ ਸੀ ਆਪਣਾ ਪਟਿਆਲਾ ਜੇਲ੍ਹ ਦੇ ਵਿੱਚ ਵਾਪਰਿਆ, ਘਟਨਾ ਵਾਪਰੀ ਹੈ, ਜਿਹੜੇ ਸੰਦੀਪ ਸਿੰਘ ਤੇ ਇਲਜ਼ਾਮ ਲੱਗੇ ਹੈ ਕਿ ਸੂਬੇ ਵਾਲੇ, ਉਸ ਵਿੱਚ ਅੱਜ ਪੇਸ਼ੀ ਆਪਣਾ ਅਰੈਸਟ ਪਾਈ ਗਈ ਸੰਦੀਪ ਸਿੰਘ
ਕਿਹੜਾ ਕੇਸ ਸੀ, ਪੂਰਾ ਡਿਟੇਲ ਕਰੋ।
ਇਹ ਅੱਜ ਚਲਾਨ ਪੇਸ਼ ਕਰਿਆ ਜਾਂ?
ਦੀ। ਨਹੀਂ, ਚਲਾਨ ਨਹੀਂ ਪੇਸ਼ ਕੀਤਾ, ਅੱਜ ਅਰੈਸਟ ਪਾਈ ਗਈ, ਚਲਾਨ ਅੱਗੇ ਪੇਸ਼ ਕਰਨਗੇ ਨਾ।
ਅੱਛਾ ਜੀ।
ਅੱਜ ਤੇ ਅਰੈਸਟ ਪਾਈ ਗਈ ਇਹਨਾਂ ਦੀ ਪ੍ਰੋਪਰ।
ਤੇ ਹੁਣ ਕਿਵੇਂ ਨਿਆਇਕ ਹਿਰਾਸਤ 'ਚ ਭੇਜੇ ਨੇ ਜਾਂ ਕਿਵੇਂ?
ਨਹੀਂ, ਅੱਜ ਫੇਰ ਉਹਨਾਂ ਨੇ ਆਪਣਾ ਸੰਗਰੂਰ ਜੇਲ੍ਹ ਵਿੱਚ ਹੀ ਹੁਣ ਭੇਜ ਦਿੱਤਾ ਗਿਆ।
ਕਾਰਨ ਕੀ ਮੰਨਦੇ ਹੋ ਇਤਨੇ ਦਿਨ ਬਾਅਦ ਪਰਚਾ?
ਉਹ ਖੜ ਜਾ ਕਰ ਯਾਰ।
ਦੇਖੋ, ਇਹਨਾਂ ਦੇ ਕਾਰਨ ਤਾਂ ਇਹੋ ਲੱਗਦੇ ਕਿ ਜਿਸ ਤਰ੍ਹਾਂ ਕਿ ਇਹਨਾਂ ਨੇ ਅਣਗਹਿਲੀਆਂ ਹੀ ਆ, ਕਿਉਂਕਿ ਜਿਸ ਟਾਈਮ ਜਦੋਂ ਕੇਸ ਹੋਇਆ ਵਾ ਤੇ ਉਸ ਟਾਈਮ ਹੀ ਅਰੈਸਟ ਪਾ ਦੇਣ, ਕਿਉਂਕਿ 4 ਮਹੀਨੇ ਬਾਅਦ ਅਰੈਸਟ ਪਾਉਂਦੇ ਆ। ਉਹਦੀ ਕੋਈ ਨਾ ਕਸਟਡੀ ਗਿਣੀ ਜਾਣੀ 4 ਮਹੀਨੇ ਦੀ ਨਾ ਕੁਛ, ਕਿਉਂਕਿ 4 ਮਹੀਨੇ ਬਾਅਦ ਹੀ ਅਰੈਸਟ ਪੈਣ ਦੀ ਹੈ।
ਕੋਈ ਗੱਲਬਾਤ ਹੋਈ ਹੈ ਜੀ ਉਹਨਾਂ ਦੇ ਨਾਲ, ਸੰਦੀਪ ਹੋਰਾਂ ਦੇ ਨਾਲ?
ਹਾਂਜੀ, ਪਰਿਵਾਰਕ ਹੀ ਗੱਲਬਾਤ ਹੋਈ ਹੈ, ਪਰਿਵਾਰ ਬਾਰੇ ਹਾਲ ਚਾਲ ਜਾਣਿਆ ਉਹਨਾਂ ਨੇ ਵੀ ਤੇ ਪਰਿਵਾਰ ਬਾਰੇ ਹਾਲ ਚਾਲ ਦੱਸਿਆ ਵਾ ਕਿ ਠੀਕ ਹੈ, ਬਾਕੀ ਚੜ੍ਹਦੀ ਕਲਾ 'ਚ ਕਿਰਪਾ ਮਹਾਰਾਜ ਦੀ, ਹੁਣ ਸਭ ਕੁਝ ਚੜ੍ਹਦੀ ਕਲਾ, ਸੰਦੀਪ ਸਿੰਘ ਹੁਣ ਚੜ੍ਹਦੀ ਕਲਾ 'ਚ ਹੀ ਹੈ।
ਹਾਂ ਹਾਂ।
ਬਾਕੀ ਉਹਨਾਂ ਦੀ ਸਿਹਤ ਦੇ ਵਿੱਚ ਜੋ ਵੀ ਜਦੋਂ ਇੱਕ ਕੰਨ ਤੋਂ ਸੁਣਨਾ ਬੰਦ ਹੋ ਗਿਆ, ਉਹ ਵੀ ਜੱਜ ਸਾਹਿਬ ਨੂੰ ਦੱਸਿਆ ਵਾ ਕਿ ਇੱਕ ਸਾਈਡ ਤੋਂ ਸੁਣਨਾ ਹੀ ਬੰਦ ਹੋ ਗਿਆ ਪ੍ਰੋਪਰ, ਤੇ ਉਹਦੇ ਵਾਸਤੇ ਤੁਸੀਂ ਇਲਾਜ ਵਗੈਰਾ ਵਾਸਤੇ ਦੇਖੋ, ਅੰਦਰ ਤੇ ਤੁਹਾਡੇ ਕੋਲ ਇੰਨੀ ਸੁਵਿਧਾ ਨਹੀਂ ਜਿਹੜੀ ਅੰਦਰ ਇਲਾਜ ਹੋ ਸਕੇ, ਤੇ ਜਿਸ ਤਰੀਕੇ ਦਾ ਤੁਹਾਨੂੰ ਜਿਹੜਾ ਲੱਗਦਾ ਕਿ ਜਿਸ ਹਸਪਤਾਲ 'ਚ ਤੁਹਾਨੂੰ ਲੱਗਦਾ ਇਲਾਜ ਹੋ ਸਕਦੇ, ਉਸ ਹਸਪਤਾਲ ਵਿੱਚ ਤੁਸੀਂ ਇਲਾਜ ਕਰਾਓ ਪ੍ਰੋਪਰ, ਨਾ ਕਿ ਚੈੱਕਅਪ ਕਰਾਓ, ਇਲਾਜ ਕਰਾਓ। ਕਿਉਂਕਿ ਜਦੋਂ ਪਹਿਲਾਂ ਵੀ ਸੰਦੀਪ ਸਿੰਘ ਦਾ ਕਰਾਇਆ ਗਿਆ, ਚੈੱਕਅਪ ਕਰਾਇਆ ਗਿਆ ਸੀ, ਨਾ ਕਿ ਇਲਾਜ ਕਰਾਇਆ ਗਿਆ ਸੀ।
ਤੁਹਾਡੇ ਨਾਲ ਮੁਲਾਕਾਤ ਹੋਈ ਹੈ ਕੋਈ ਸੰਦੀਪ ਸਿੰਘ ਨਾਲ ਜੇਲ੍ਹ ਦੇ ਅੰਦਰ?
ਹਾਂਜੀ, ਹੁਣੇ ਮੁਲਾਕਾਤ ਹੋਈ ਹੈ ਜੀ। ਨਹੀਂ, ਹੁਣੇ ਹੁਣੇ ਮੁਲਾਕਾਤ ਹੋਈ।
ਕੋਈ ਹੋਰ ਗੱਲਬਾਤ ਉਹਨਾਂ ਨੇ ਕਹੀ ਹੋਵੇ ਜੀ?
ਬਸ ਕੌਮ ਨੂੰ ਇਹ ਸੁਨੇਹਾ ਦਿੱਤਾ ਕਿ ਜਿਹੜੀ ਮੇਰੀ ਕੇਸ ਦੀ ਪੈਰਵਾਈ ਉਹ ਮੇਰੇ ਭਰਾ ਕਰਦੇ ਪਏ ਨੇ। ਹੁਣ ਜਿੱਦਾਂ ਸੰਦੀਪ ਸਿੰਘ ਸੁਨੇਹਾ ਆਪ ਹੀ ਖੁਦ ਦੇ ਕੇ ਗਏ ਨੇ।
ਹੂੰ।
ਬਾਕੀ ਉਹਨੇ ਸਭ ਕੁਝ ਕਿਰਪਾ ਮਹਾਰਾਜ ਦੀ, ਕਹਿੰਦੇ ਚੜ੍ਹਦੀ ਕਲਾ 'ਚ ਹੀ ਆ। ਇਹ ਸੰਦੀਪ ਸਿੰਘ ਨੂੰ ਜਿਹੜਾ ਪਟਿਆਲਾ ਜੇਲ੍ਹ ਵਿੱਚ ਜੋ ਘਟਨਾ ਵਾਪਰੀ ਸੀ, ਉਸ ਸੰਬੰਧੀ ਪੇਸ਼ ਕੀਤਾ ਗਿਆ ਸੀ। ਅੱਜ ਇਹ ਪੇਸ਼ ਤਾਂ ਕੀਤਾ ਗਿਆ। ਅੱਜ ਸੰਦੀਪ ਸਿੰਘ ਦੀ ਜਿਹੜੀ ਇੰਨਾ ਚਿਰ ਹੋ ਗਿਆ ਘਟਨਾ ਵਾਪਰੀ, ਅਰੈਸਟ ਹੀ ਅੱਜ ਪਵਾਈ ਗਈ ਹੈ।
ਹਾਂ।
ਬੇਸਿਕਲੀ ਜਿਹੜੀ ਕੇਸ ਦੀ ਪੈਰਵਾਈ ਅੱਜ ਤੋਂ ਸ਼ੁਰੂ ਹੋਣੀ ਹੈ, ਨਾ ਕਿ ਜਿਹੜਾ ਕੇਸ ਸੀ ਆਪਣਾ ਪਟਿਆਲਾ ਜੇਲ੍ਹ ਦੇ ਵਿੱਚ ਵਾਪਰਿਆ, ਘਟਨਾ ਵਾਪਰੀ ਹੈ, ਜਿਹੜੇ ਸੰਦੀਪ ਸਿੰਘ ਤੇ ਇਲਜ਼ਾਮ ਲੱਗੇ ਹੈ ਕਿ ਸੂਬੇ ਵਾਲੇ, ਉਸ ਵਿੱਚ ਅੱਜ ਪੇਸ਼ੀ ਆਪਣਾ ਅਰੈਸਟ ਪਾਈ ਗਈ ਸੰਦੀਪ ਸਿੰਘ
ਕਿਹੜਾ ਕੇਸ ਸੀ, ਪੂਰਾ ਡਿਟੇਲ ਕਰੋ। ਹਾਂਜੀ।
ਇਹ ਅੱਜ ਚਲਾਨ ਪੇਸ਼ ਕਰਿਆ ਜਾਂ?
ਦੀ। ਨਹੀਂ, ਚਲਾਨ ਨਹੀਂ ਪੇਸ਼ ਕੀਤਾ, ਅੱਜ ਅਰੈਸਟ ਪਾਈ ਗਈ, ਚਲਾਨ ਅੱਗੇ ਪੇਸ਼ ਕਰਨਗੇ ਨਾ।
ਅੱਛਾ ਜੀ।
ਅੱਜ ਤੇ ਅਰੈਸਟ ਪਾਈ ਗਈ ਇਹਨਾਂ ਦੀ ਪ੍ਰੋਪਰ।
ਤੇ ਹੁਣ ਕਿਵੇਂ ਨਿਆਇਕ ਹਿਰਾਸਤ 'ਚ ਭੇਜੇ ਨੇ ਜਾਂ ਕਿਵੇਂ?
ਨਹੀਂ, ਅੱਜ ਫੇਰ ਉਹਨਾਂ ਨੇ ਆਪਣਾ ਸੰਗਰੂਰ ਜੇਲ੍ਹ ਵਿੱਚ ਹੀ ਹੁਣ ਭੇਜ ਦਿੱਤਾ ਗਿਆ।
ਕਾਰਨ ਕੀ ਮੰਨਦੇ ਹੋ ਇਤਨੇ ਦਿਨ ਬਾਅਦ ਪਰਚਾ?
ਉਹ ਖੜ ਜਾ ਕਰ ਯਾਰ।
ਦੇਖੋ, ਇਹਨਾਂ ਦੇ ਕਾਰਨ ਤਾਂ ਇਹੋ ਲੱਗਦੇ ਕਿ ਜਿਸ ਤਰ੍ਹਾਂ ਕਿ ਇਹਨਾਂ ਨੇ ਅਣਗਹਿਲੀਆਂ ਹੀ ਆ, ਕਿਉਂਕਿ ਜਿਸ ਟਾਈਮ ਜਦੋਂ ਕੇਸ ਹੋਇਆ ਵਾ ਤੇ ਉਸ ਟਾਈਮ ਹੀ ਅਰੈਸਟ ਪਾ ਦੇਣ, ਕਿਉਂਕਿ 4 ਮਹੀਨੇ ਬਾਅਦ ਅਰੈਸਟ ਪਾਉਂਦੇ ਆ। ਉਹਦੀ ਕੋਈ ਨਾ ਕਸਟਡੀ ਗਿਣੀ ਜਾਣੀ 4 ਮਹੀਨੇ ਦੀ ਨਾ ਕੁਛ, ਕਿਉਂਕਿ 4 ਮਹੀਨੇ ਬਾਅਦ ਹੀ ਅਰੈਸਟ ਪੈਣ ਦੀ ਹੈ।
ਹੂੰ। ਕੋਈ ਗੱਲਬਾਤ ਹੋਈ ਹੈ ਜੀ ਉਹਨਾਂ ਦੇ ਨਾਲ, ਸੰਦੀਪ ਹੋਰਾਂ ਦੇ ਨਾਲ?
ਹਾਂਜੀ, ਪਰਿਵਾਰਕ ਹੀ ਗੱਲਬਾਤ ਹੋਈ ਹੈ, ਪਰਿਵਾਰ ਬਾਰੇ ਹਾਲ ਚਾਲ ਜਾਣਿਆ ਉਹਨਾਂ ਨੇ ਵੀ ਤੇ ਪਰਿਵਾਰ ਬਾਰੇ ਹਾਲ ਚਾਲ ਦੱਸਿਆ ਵਾ ਕਿ ਠੀਕ ਹੈ, ਬਾਕੀ ਚੜ੍ਹਦੀ ਕਲਾ 'ਚ ਕਿਰਪਾ ਮਹਾਰਾਜ ਦੀ, ਹੁਣ ਸਭ ਕੁਝ ਚੜ੍ਹਦੀ ਕਲਾ, ਸੰਦੀਪ ਸਿੰਘ ਹੁਣ ਚੜ੍ਹਦੀ ਕਲਾ 'ਚ ਹੀ ਹੈ।
ਹਾਂ ਹਾਂ।
ਬਾਕੀ ਉਹਨਾਂ ਦੀ ਸਿਹਤ ਦੇ ਵਿੱਚ ਜੋ ਵੀ ਜਦੋਂ ਇੱਕ ਕੰਨ ਤੋਂ ਸੁਣਨਾ ਬੰਦ ਹੋ ਗਿਆ, ਉਹ ਵੀ ਜੱਜ ਸਾਹਿਬ ਨੂੰ ਦੱਸਿਆ ਵਾ ਕਿ ਇੱਕ ਸਾਈਡ ਤੋਂ ਸੁਣਨਾ ਹੀ ਬੰਦ ਹੋ ਗਿਆ ਪ੍ਰੋਪਰ, ਤੇ ਉਹਦੇ ਵਾਸਤੇ ਤੁਸੀਂ ਇਲਾਜ ਵਗੈਰਾ ਵਾਸਤੇ ਦੇਖੋ, ਅੰਦਰ ਤੇ ਤੁਹਾਡੇ ਕੋਲ ਇੰਨੀ ਸੁਵਿਧਾ ਨਹੀਂ ਹੈ ਜਿਹੜੀ ਅੰਦਰ ਇਲਾਜ ਹੋ ਸਕੇ। ਤੇ ਜਿਸ ਤਰੀਕੇ ਦਾ ਤੁਹਾਨੂੰ ਜਿਹੜਾ ਲੱਗਦਾ ਕਿ ਜਿਸ ਹਸਪਤਾਲ 'ਚ ਤੁਹਾਨੂੰ ਲੱਗਦਾ ਇਲਾਜ ਹੋ ਸਕਦੇ, ਉਸ ਹਸਪਤਾਲ ਵਿੱਚ ਤੁਸੀਂ ਇਲਾਜ ਕਰਾਓ ਪ੍ਰੋਪਰ, ਨਾ ਕਿ ਚੈੱਕਅਪ ਕਰਾਓ, ਇਲਾਜ ਕਰਾਓ। ਕਿਉਂਕਿ ਜਦੋਂ ਪਹਿਲਾਂ ਵੀ ਸੰਦੀਪ ਸਿੰਘ ਦਾ ਕਰਾਇਆ ਗਿਆ, ਚੈੱਕਅਪ ਕਰਾਇਆ ਗਿਆ ਸੀ, ਨਾ ਕਿ ਇਲਾਜ ਕਰਾਇਆ ਗਿਆ ਸੀ।
ਤੁਹਾਡੇ ਨਾਲ ਮੁਲਾਕਾਤ ਹੋਈ ਹੈ ਕੋਈ ਸੰਦੀਪ ਸਿੰਘ ਦੀ ਜੇਲ੍ਹ ਦੇ ਅੰਦਰ?
ਹਾਂਜੀ, ਹੁਣੇ ਮੁਲਾਕਾਤ ਹੋਈ ਹੈ ਜੀ। ਨਹੀਂ, ਹੁਣੇ ਹੁਣੇ ਮੁਲਾਕਾਤ ਹੋਈ।
ਕੋਈ ਹੋਰ ਗੱਲਬਾਤ ਉਹਨਾਂ ਨੇ ਕਹੀ ਹੋਵੇ ਜੀ?
ਬਸ ਕੌਮ ਨੂੰ ਇਹ ਸੁਨੇਹਾ ਦਿੱਤਾ ਕਿ ਜਿਹੜੀ ਮੇਰੀ ਕੇਸ ਦੀ ਪੈਰਵਾਈ ਉਹ ਮੇਰੇ ਭਰਾ ਕਰਦੇ ਪਏ ਨੇ। ਹੁਣ ਜਿਸ ਤਰ੍ਹਾਂ ਸੰਦੀਪ ਸਿੰਘ ਸੁਨੇਹਾ ਆਪ ਹੀ ਖੁਦ ਦੇ ਕੇ ਗਏ ਨੇ। ਬਾਕੀ ਉਹਨੇ ਸਭ ਕੁਝ ਕਿਰਪਾ ਮਹਾਰਾਜ ਦੀ, ਕਹਿੰਦੇ ਚੜ੍ਹਦੀ ਕਲਾ 'ਚ ਹੀ ਆ।